ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਗੁਰਸਿੱਖ ਪਤੀ ਪਤਨੀ ਸਨ। ਕਹਿੰਦੇ ਉਹਨਾਂ ਦਾ ਪਤੀ ਸੀ, ਉਹ ਸਰਕਾਰੀ ਨੌਕਰੀ ਕਰਿਆ ਕਰਦੇ ਸਨ। ਕਹਿੰਦੇ ਉਹਨਾਂ ਦਾ ਟਰਾਂਸਫਰ ਮਹਾਰਾਸ਼ਟਰ ਦੇ ਇੱਕ ਨਗਰ ਦੇ ਵਿੱਚ ਹੋ ਗਿਆ। ਕਹਿੰਦੇ ਰਹਿਣ ਲਈ ਸਰਕਾਰ ਨੇ ਉਹਨਾਂ ਨੂੰ ਨਿਵਾਸ ਸਥਾਨ ਦਿੱਤੇ ਹੋਏ ਸਨ। ਕਹਿੰਦੇ ਉਹਨਾਂ ਦੇ ਘਰ ਦੇ ਨਾਲ ਇੱਕ ਹੋਰ ਪਰਿਵਾਰ ਰਿਹਾ ਕਰਦਾ ਸੀ। ਕਹਿੰਦੇ ਉਹ ਜਿਹੜੇ ਕੁਆਟਰ 'ਚ ਰਿਹਾ ਕਰਦੇ ਸੀ, ਘਰ ਦੇ ਕੰਧਾਂ ਛੋਟੀਆਂ-ਛੋਟੀਆਂ ਹੋਇਆ ਕਰਦੀਆਂ ਸਨ। ਕਹਿੰਦੇ ਉਸ ਗੁਰਸਿੱਖ ਬੀਬੀ ਨੇ ਜਦੋਂ ਘਰ ਦਾ ਕੰਮ ਕਰਿਆ ਕਰਨਾ ਨਾ, ਤਾਂ ਉਹਨੇ ਹਰ ਸਮੇਂ ਮੂਲ ਮੰਤਰ ਦਾ ਜਾਪ ਕਰਿਆ ਕਰਨਾ। ਕਹਿੰਦੇ ਤੇ ਉਹਨੇ ਹਰ ਸਮੇਂ ਖੁਸ਼ ਰਿਹਾ ਕਰਨਾ। ਕਹਿੰਦੇ ਜਿਹੜੀ ਨਾਲ ਵਾਲੀ ਬੀਬੀ ਸੀ ਨਾ, ਉਹ ਹਰ ਸਮੇਂ ਅੱਖਾਂ 'ਚ ਹੰਝੂ ਲਈ ਫਿਰਦੀ ਹੁੰਦੀ ਸੀ, ਦੁਖੀ ਹੋਈ ਰਹਿੰਦੀ ਸੀ। ਉਹ ਨਾ ਇੱਕ ਦਿਨ ਉਹ ਬੀਬੀ ਜਿਹੜੀ ਦੁਖੀ ਹੋਈ ਰਹਿੰਦੀ, ਉਹ ਗੁਰਸਿੱਖ ਬੀਬੀ ਦੇ ਕੋਲ ਗਈ। ਕਹਿੰਦੀ ਵੀ ਮੈਂ ਤੁਹਾਨੂੰ ਇੱਕ ਤੁਹਾਡੇ ਕੋਲ ਗੱਲ ਪੁੱਛਣਾ ਚਾਹੁੰਦੀ ਹਾਂ, ਤੁਸੀਂ ਹਰ ਸਮੇਂ ਕੀ ਬੋਲਦੇ ਰਹਿੰਦੇ ਹੋ ਤੇ ਤੁਸੀਂ ਹਰ ਸਮੇਂ ਇੰਨੇ ਖੁਸ਼ ਕਿਉਂ ਰਹਿੰਦੇ ਹੋ? ਕਹਿੰਦੀ ਜੀ ਮੈਂ ਹਰ ਸਮੇਂ ਉਸ ਪਰਮਾਤਮਾ ਨੂੰ ਯਾਦ ਕਰਦੀ ਰਹਿੰਦੀ ਹਾਂ ਤੇ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਦੀ ਹਾਂ, ਜਿਸ ਕਰਕੇ ਮੈਂ ਪ੍ਰਸੰਨ ਰਹਿੰਦੀ ਹਾਂ। ਕਹਿੰਦੇ ਜੋ ਤੁਸੀਂ ਜਿਹੜਾ ਹਰ ਸਮੇਂ ਬੋਲਦੇ ਰਹਿੰਦੇ ਹੋ, ਇਹਦੇ ਨਾਲ ਤੁਹਾਨੂੰ ਹਰ ਖੁਸ਼ੀ ਮਿਲਦੀ ਹੈ? ਕਹਿੰਦੀ ਹਾਂਜੀ, ਇਹ ਉਹ ਮੰਤਰ ਆ ਜਿਸ ਦੇ ਨਾਲ ਦੁਨੀਆ ਦੀ ਹਰ ਖੁਸ਼ੀ ਤੁਹਾਡੀ ਝੋਲੀ ਪੈ ਜਾਂਦੀ ਹੈ। ਕਹਿੰਦੀ ਮੈਂ ਬੜੇ ਮੇਰੇ ਵਿਆਹ ਨੂੰ ਬੜੇ ਚਿਰ ਹੋ ਗਏ ਨੇ, ਪਰ ਮੈਂ ਬੇਔਲਾਦ ਹਾਂ, ਕੀ ਮੈਨੂੰ ਇਸ ਦੇ ਨਾਲ ਔਲਾਦ ਦੀ ਪ੍ਰਾਪਤੀ ਹੋ ਸਕਦੀ ਹੈ? ਤੁਸੀਂ ਮੈਨੂੰ ਮੰਤਰ ਦੱਸ ਸਕਦੇ ਹੋ? ਤਾਂ ਬੀਬੀ ਨੇ ਕਿਹਾ ਜ਼ਰੂਰ, ਇਹ ਮੰਤਰ ਤਾਂ ਸਭ ਦਾ ਮੰਤਰ ਹੈ, ਮੈਂ ਤੁਹਾਨੂੰ ਦੱਸ ਵੀ ਸਕਦੀ ਹਾਂ, ਪਰ ਉਸ ਦੇ ਨਾਲ ਵਿਸ਼ਵਾਸ ਦੀ ਜ਼ਰੂਰਤ ਹੈ। ਜੇ ਵਿਸ਼ਵਾਸ ਹੈ ਤਾਂ ਇਹ ਮੰਤਰ ਤੁਹਾਡੀ ਦੁਨੀਆ ਦੀ ਹਰ ਖੁਸ਼ੀ ਤੁਹਾਡੀ ਝੋਲੀ ਪਾ ਸਕਦਾ ਹੈ। ਕਹਿੰਦੇ ਉਹਨੇ ਨਾ ਇੱਕ ਵਰਕੇ ਦੇ ਉੱਤੇ ਉਹਨੂੰ ਜਿਹੜੀ ਭਾਸ਼ਾ ਆਉਂਦੀ ਸੀ ਉਸ ਭਾਸ਼ਾ ਦੇ ਵਿੱਚ ਲਿਖ ਕੇ ਤੇ ਦੇ ਦਿੱਤਾ। ਕਹਿੰਦੇ ਉਹ ਬੀਬੀ ਨੇ ਵੀ ਬੜੀ ਸ਼ਰਧਾ ਤੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰਿਆ ਕਰਨਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦੀ ਕੁੱਖ ਵੀ ਹਰੀ ਹੋ ਗਈ ਤੇ ਉਹਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਇਸ ਤੋਂ ਬਾਅਦ ਉਹਨੇ ਹਰ ਕਿਸੇ ਨੂੰ ਮੂਲ ਮੰਤਰ ਦਾ ਜਾਪ ਕਰਨ ਲਈ ਕਿਹਾ ਕਰਨਾ। ਉਹਨੇ ਕਹਿਣਾ ਮੂਲ ਮੰਤਰ ਉਹ ਦਾਤ ਆ ਜੋ ਸਾਰੀਆਂ ਖੁਸ਼ੀਆਂ ਦੇ ਦਿੰਦੀ ਏ। ਮੂਲ ਮੰਤਰ ਦੇ ਜਾਪ ਨਾਲ ਮਨੁੱਖ ਆਪਣੇ ਮਨ ਦੀ ਹਰੇਕ ਮਨੋਕਾਮਨਾ ਪੂਰੀ ਕਰ ਸਕਦਾ ਹੈ। ਜੇ ਮਨੁੱਖ ਵਿੱਚ ਵਿਸ਼ਵਾਸ ਹੈ ਤਾਂ ਮੂਲ ਮੰਤਰ ਹਰ ਉਹਦੀ ਮੁਰਾਦ ਪੂਰੀ ਕਰੇਗਾ।
ਕਹਿੰਦੇ ਇੱਕ ਵਾਰ ਨਾ ਐਵੇਂ ਇੱਕ ਥਾਂ ਤੇ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਨੇ ਹੌਲੀ ਹੌਲੀ ਆਪਣੀ, ਪਹਿਲਾਂ ਗਰੀਬ ਸਨ, ਪਰ ਹੌਲੀ ਹੌਲੀ ਗਰੀਬੀ ਤੋਂ ਉਹਨੇ ਚੰਗੇ ਦਿਨ ਲੈ ਆਂਦੇ। ਕਹਿੰਦੇ ਬੜੇ ਸਾਰੇ ਟਰੱਕਾਂ ਦਾ ਉਹ ਜਿਹੜਾ ਮਾਲਕ ਬਣ ਗਿਆ। ਕਹਿੰਦੇ ਉਸੇ ਨਗਰ ਵਿੱਚ ਇੱਕ ਹੋਰ ਟਰੱਕਾਂ ਦਾ ਵਪਾਰੀ ਰਿਹਾ ਕਰਦਾ ਸੀ। ਕਹਿੰਦੇ ਹੁਣ ਇਹ ਗੁਰਸਿੱਖ ਦੇ ਟਰੱਕਾਂ ਦਾ ਵਪਾਰ ਦੇਖ ਕੇ ਉਹਨੂੰ ਬੜੀ ਜ਼ਿਆਦਾ ਈਰਖਾ ਹੋਇਆ ਕਰਨੀ। ਕਹਿੰਦੇ ਉਸ ਤੋਂ ਇਹ ਈਰਖਾ ਜਿਹੜੀ ਸੀ ਨਾ, ਉਹ ਹੌਲੀ ਹੌਲੀ ਵੈਰ ਤੇ ਵਿਰੋਧ 'ਚ ਬਦਲ ਗਈ। ਕਹਿੰਦੇ ਉਹ ਕਿਸੇ ਨਾਲ ਜਿਹੜਾ ਕਾਲਾ ਇਲਮ ਕਰਦੇ ਸਨ ਤੇ ਉਹਦੇ ਕੋਲ ਗਿਆ, ਜਾ ਕੇ ਉਹਨੂੰ ਕਿਹਾ ਵੀ ਮੈਂ ਚਾਹੁੰਦਾ ਵੀ ਮੇਰਾ ਇੱਕ ਸਾਥੀ ਹੈ ਤੇ ਉਹਦਾ ਜਿਹੜਾ ਕੰਮ ਹੈ ਨਾ, ਉਹ ਕਾਰੋਬਾਰ ਬਿਲਕੁਲ ਬੰਦ ਹੋ ਜੇ। ਉਹ ਕਹਿੰਦੇ ਕੋਈ ਨਾ, ਇੰਨੇ ਪੈਸੇ ਦਿਓ ਤੇ ਕੱਲ੍ਹ ਨੂੰ ਦੇਖਿਓ, ਤੁਸੀਂ ਉਹਨਾਂ ਦੇ ਘਰ ਜਾ ਕੇ ਦੇਖਿਓ ਵੀ ਉਹਨਾਂ ਦੇ ਘਰ ਕੋਈ ਨਾ ਕੋਈ ਨੁਕਸਾਨ ਹੋਇਆ ਹੋਏਗਾ। ਉਹ ਨਾ ਉਹਨੂੰ ਪੈਸੇ ਦੇ ਕੇ ਤੇ ਉਸ ਤੋਂ ਜੋ ਉਹਨੇ ਛੂੰ ਛੜੱਪ ਕਰਾਣੀ ਸੀ ਉਹਨੇ ਕਰਾ ਦਿੱਤੀ। ਹੁਣ ਉਹਦੀ ਦੁਕਾਨ ਦੇ ਅੱਗੋਂ ਲੰਘਦੇ ਹੋਏ ਤੇ ਉਹਨੂੰ ਕਹਿੰਦੇ ਵੀ ਦੱਸੋ ਹੋਰ ਸਭ ਕੁਝ ਠੀਕ ਆ? ਕਹਿੰਦੇ ਹਾਂ। ਕਹਿੰਦੇ ਘਰ ਬਾਰ ਪਰਿਵਾਰ ਸਾਰਾ ਠੀਕ ਆ? ਕਹਿੰਦੇ ਹਾਂ, ਸਾਰਾ ਕੁਝ ਠੀਕ ਆ, ਮਾਲਕ ਦੀ ਜਿਹੜੀਆਂ ਨੇ ਉਹ ਚੜ੍ਹਦੀ ਕਲਾਵਾਂ ਨੇ। ਉਹ ਨਾ ਸ਼ਾਮ ਨੂੰ ਫਿਰ ਉਸ ਦੇ ਕੋਲ ਗਿਆ, ਉਹਨੂੰ ਕਿਹਾ ਵੀ ਤੂੰ ਤਾਂ ਕਹਿੰਦਾ ਸੀ ਕੱਲ੍ਹ ਨੂੰ ਉਹਦੇ ਪਰਿਵਾਰ 'ਚ ਕੁਝ ਨਾ ਕੁਝ ਮਾੜਾ ਹੋ ਜਾਏਗਾ, ਪਰ ਉਹਦਾ ਪਰਿਵਾਰ ਤਾਂ ਸੁੱਖ ਸਾਂਦ ਨਾਲ ਸਾਰਾ ਕੁਝ ਆ ਤੇ ਤੂੰ ਤੇ ਮੈਨੂੰ ਝੂਠ ਬੋਲਿਆ। ਉਹ ਕਹਿੰਦੇ ਵੀ ਮੈਂ ਤਾਂ ਜੋ ਕਰਨਾ ਸੀ ਛੂੰ ਛੜੱਪ ਉਹ ਕਰ ਦਿੱਤਾ, ਪਰ ਜੇਕਰ ਮੈਂ ਮੇਰੇ ਕੋਲ ਨਾ ਇੱਕ ਆਖਰੀ ਹਥਿਆਰ ਹੈ, ਜੇ ਮੈਂ ਉਹ ਕਰਦਾ ਵਾਂ ਨਾ ਤਾਂ ਉਹਦੇ ਨਾਲ ਉਹਦਾ ਪਰਿਵਾਰ ਕੀ ਉਹਦਾ ਸਾਰਾ ਕੁਝ ਹੀ ਤਬਾਹ ਹੋ ਸਕਦਾ। ਕਹਿੰਦਾ ਠੀਕ ਹੈ, ਤੂੰ ਕਰ ਦੇ। ਉਹ ਅਗਲੇ ਦਿਨ ਜਾਂਦਾ। ਜਦੋਂ ਅਗਲੇ ਦਿਨ ਗਿਆ ਤੇ ਅਗਲੇ ਦਿਨ ਫਿਰ ਜਾ ਕੇ ਕਹਿੰਦਾ ਕਹਿੰਦਾ ਮੈਂ ਲੰਘਦਾ ਪਿਆ ਸੀ, ਸੋਚਿਆ ਖੈਰ ਸੁੱਖ ਪੁੱਛਾਂ, ਹੋਰ ਪਰਿਵਾਰ ਠੀਕ ਏ? ਕਹਿੰਦੇ ਸਾਰੇ ਠੀਕ ਨੇ। ਕਹਿੰਦੇ ਅੱਛਾ। ਇੰਨੇ ਨੂੰ ਨਾ ਬਾਹਰੋਂ ਇੱਕ ਮਨੁੱਖ ਆਉਂਦਾ ਤੇ ਇੱਕ ਡੱਬਾ ਤੇ ਕੁਝ ਪੇਪਰ ਲਿਆ ਕੇ ਤੇ ਉਹਦੇ ਮੇਜ਼ ਦੇ ਉੱਤੇ ਰੱਖ ਦਿੰਦਾ। ਉਹ ਕਹਿੰਦਾ ਜੀ, ਉਹ ਡੱਬਾ ਖੋਲ੍ਹ ਕੇ ਤੇ ਉਹਨੂੰ ਵੀ ਕਹਿੰਦਾ ਜੀ ਤੁਸੀਂ ਵੀ ਖਾਓ। ਉਹ ਕਹਿੰਦਾ ਜੀ ਇਹ ਇਹ ਕਿਆ ਦੇ? ਕਹਿੰਦਾ ਜੀ ਨਵੇਂ ਟਰੱਕਾਂ ਲਈ ਅਸੀਂ ਜਿਹੜਾ ਸੀ ਵੀ ਕੁਝ ਕੰਮ ਕਰਦੇ ਪਏ ਸੀ, ਉਹ ਸਾਡੇ ਨਵੇਂ ਹੋਰ ਟਰੱਕ ਆ ਗਏ ਨੇ ਤੇ ਉਹਦੇ ਕਰਕੇ ਤੁਹਾਨੂੰ ਇਹ ਖਵਾਉਂਦੇ। ਹੁਣ ਉਹ ਤਾਂ ਉਹਦਾ ਨੁਕਸਾਨ ਭਾਲਦਾ ਸੀ ਤੇ ਉਹਨੂੰ ਉਹ ਮਠਿਆਈ ਉਹਦੀ ਕਿੱਥੋਂ ਲੰਘਣੀ ਸੀ। ਉਹਨੇ ਫੜ ਕੇ ਤੇ ਆ ਗਿਆ ਉੱਥੋਂ। ਜਾ ਕੇ ਉਹਨੂੰ ਕਹਿੰਦਾ ਵੀ ਤੁਸੀਂ ਇੱਕ ਗੱਲ ਦੱਸੋ ਵੀ ਤੂੰ ਤਾਂ ਮੈਨੂੰ ਪਹਿਲਾਂ ਕਹਿੰਦਾ ਸੀ ਉਹਦੇ ਪਰਿਵਾਰ ਦਾ ਨੁਕਸਾਨ ਹੋ ਜਾਏਗਾ, ਫਿਰ ਤੂੰ ਕਹਿੰਦਾ ਵੀ ਉਹਨੂੰ ਘਾਟੇ ਹੀ ਘਾਟੇ ਹੋਣਗੇ, ਉਹਦੇ ਪਰਿਵਾਰ ਦਾ ਵੀ ਨੁਕਸਾਨ ਨਹੀਂ ਹੋਇਆ, ਉਹ ਤੇ ਹੋਰ ਮਾਲਾ ਮਾਲ ਹੁੰਦਾ ਜਾਣ ਡਿਆ। ਤੂੰ ਦੱਸ ਵੀ ਇਹ ਸਾਰਾ ਕੁਝ ਕੀ, ਵੀ ਤੂੰ ਕੁਝ ਕਰਦਾ ਵੀ ਪਿਆ ਕਿ ਐਵੇਂ ਪੈਸੇ ਲਈ ਜਾਂਦਾ? ਉਹ ਕਹਿੰਦਾ ਮੈਂ ਤਾਂ ਵੀ ਐਸੀਆਂ ਐਸੀਆਂ ਮਸਾਣੀਆਂ ਛੱਡੀਆਂ ਸਨ ਵੀ ਉਹਦਾ ਘਾਟਾ ਤੇ ਉਹਦਾ ਘਰ ਦਾ ਤਬਾਹ ਹੋਣਾ ਲਾਜ਼ਮੀ ਸੀ, ਪਰ ਤੂੰ ਦੱਸ ਉਹ ਰਹਿੰਦਾ ਕਿੱਥੇ ਆ ਤੇ ਮੈਂ ਉੱਥੇ ਜਾ ਕੇ ਮਿਲਣਾ ਚਾਹੁੰਦਾ। ਕਹਿੰਦੇ ਉਹ ਉਹਦੇ ਨਾਲ ਆਉਂਦਾ। ਜਦੋਂ ਦੁਕਾਨ ਦੇ ਕੋਲ ਜਾਣ ਲੱਗਦਾ ਨਾ, ਉਹ ਜਿਹੜਾ ਜਿਹੜਾ ਉਹ ਤੋਂ ਈਰਖਾ ਕਰਦਾ ਸੀ ਉਹ ਤੇ ਦੁਕਾਨ ਦੇ ਕੋਲ ਚਲਾ ਗਿਆ, ਪਰ ਉਹ ਅੱਗੋਂ ਜਿਹੜਾ ਕਾਲਾ ਇਲਮ ਕਰਦਾ ਸੀ ਉਹ ਅੱਗੇ ਪੈਰ ਰੱਖਿਆ ਨਾ ਤਾਂ ਉਹ ਅੱਗੇ ਜਾ ਹੀ ਨਾ ਸਕਿਆ। ਉਹ ਨਾ ਕਹਿੰਦਾ ਵੀ ਉਹ ਦੋ ਤਿੰਨ ਵਾਰ ਜਾਣਾ ਚਾਹਿਆ ਪਰ ਉਹ ਅੱਗੇ ਨਾ ਜਾ ਸਕਿਆ। ਉਹ ਕਹਿੰਦਾ ਵੀ ਉਹ ਜਿਹੜਾ ਸਿੱਖ ਪਰਿਵਾਰ ਆ ਜਿਹਦਾ ਇਹ ਟਰਾਂਸਪੋਰਟ ਦਾ ਬਿਜ਼ਨਸ ਆ, ਉਹਨੂੰ ਬਾਹਰ ਲੈ ਕੇ ਆਓ। ਕਹਿੰਦੇ ਜਦੋਂ ਬਾਹਰ ਲੈ ਕੇ ਆਏ ਨਾ ਤੇ ਉਹਨੂੰ ਕਹਿੰਦਾ ਜੀ ਦੇਖੋ, ਮੈਂ ਤੁਹਾਨੂੰ ਤੁਹਾਨੂੰ ਘਾਟੇ ਪਵਾਉਣ ਲਈ, ਤੁਹਾਡੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਲਈ ਬੜਾ ਕੁਝ ਕੀਤਾ, ਪਰ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਇਆ।
ਹੁਣ ਮੈਂ ਜਾਣਨਾ ਚਾਹੁੰਦਾ ਵੀ ਤੁਸੀਂ ਐਸੀ ਕੀ ਚੀਜ਼ ਆ ਜਿਸ ਦੇ ਕਰਕੇ ਉਹਨਾਂ ਚੀਜ਼ਾਂ ਨੇ ਵੀ ਤੁਹਾਡੇ ਤੇ ਅਸਰ ਨਾ ਕੀਤਾ? ਤਾਂ ਅੱਗੋਂ ਹੱਸ ਕੇ ਉਹ ਗੁਰਸਿੱਖ ਪਰਿਵਾਰ ਜਿਹੜਾ ਸੀ ਉਹ ਕਹਿੰਦਾ, ਜੀ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤੇ ਮੂਲ ਮੰਤਰ ਦੇ ਜਾਪ ਅੱਗੇ ਕਿਸੇ ਕਿਸੇ ਦੁਨੀਆ ਦਾ ਕੋਈ ਮੰਤਰ ਆਣਾ ਉਹ ਨਹੀਂ ਚੱਲਦਾ ਹੈਗਾ। ਕਿਸੇ ਦਾ ਕੀਤਾ ਕਰਾਇਆ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਕਰ ਲਓ, ਮੂਲ ਮੰਤਰ ਦਾ ਜਾਪ ਉਹ ਜਾਪ ਆ ਜਿਸ ਦੇ ਅੱਗੇ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਚੱਲ ਸਕਦੀ, ਕਿਉਂਕਿ ਇਹ ਮਾੜਿਆਂ ਨੂੰ ਹਮੇਸ਼ਾ ਦੂਰ ਰੱਖਦਾ ਹੈ ਤੇ ਚੰਗਿਆਂ ਨਾਲ ਹਮੇਸ਼ਾ ਚੰਗਾ ਕਰਦਾ ਹੈ। ਇਸ ਲਈ ਜੋ ਵੀ ਮੂਲ ਮੰਤਰ ਦਾ ਜਾਪ ਕਰਦਾ ਹੈ ਉਹਨੂੰ ਪਰਮਾਤਮਾ ਹਮੇਸ਼ਾ ਮਿਹਰ ਦੀ ਉਹਦੀ ਝੋਲੀ ਪਾ ਦਿੰਦੇ ਨੇ ਤੇ ਸੁੱਖ ਹੀ ਸੁੱਖ ਵਾਸ ਕਰਦਾ। ਇਸ ਤਰ੍ਹਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾੜੀਆਂ ਬਲਾਵਾਂ ਤੁਹਾਡੇ ਤੋਂ ਦੂਰ ਰਹਿਣ, ਘਰ ਰਿਜ਼ਕ ਦਾ ਵਾਧਾ ਹੋਵੇ, ਔਲਾਦ ਸੁੱਖ ਮਾਣੇ, ਹਰ ਪਾਸੋਂ ਖੁਸ਼ੀਆਂ ਦੇ ਖੇੜੇ ਹੋਣ, ਤਾਂ ਮੂਲ ਮੰਤਰ ਦਾ ਜਾਪ ਕਰਨਾ ਆਰੰਭ ਕਰ ਦਿਓ। ਤੁਸੀਂ ਭਾਵੇਂ ਸਵੇਰੇ ਤੇ ਭਾਵੇਂ ਸ਼ਾਮ ਨੂੰ ਕਰੋ, ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਮੂਲ ਮੰਤਰ ਦਾ ਜਾਪ ਤੁਹਾਡੇ ਘਰੋਂ ਦੁੱਖ, ਦਲਿੱਦਰ, ਰੋਗ, ਸੋਗ ਸਾਰਾ ਕੁਝ ਬਾਹਰ ਕੱਢ ਦੇਗਾ ਤੇ ਤੁਹਾਡੇ ਘਰ ਖੁਸ਼ੀਆਂ ਦੇ ਖੇੜੇ ਆ ਜਾਣਗੇ। ਫਿਰ ਅੱਜ ਤੋਂ ਆਪਾਂ ਆਪਣੇ ਆਪ ਨਾਲ ਇੱਕ ਨਿਯਮ ਬਣਾ ਲਈਏ, ਪੰਜ ਮਿੰਟ ਭਾਵੇਂ ਸਵੇਰੇ ਤੇ ਪੰਜ ਮਿੰਟ ਹੀ ਭਾਵੇਂ ਸ਼ਾਮ ਨੂੰ ਰੋਜ਼ ਮੂਲ ਮੰਤਰ ਦਾ ਜਾਪ ਕਰਿਆ ਕਰੋ। ਤੁਹਾਡੇ ਘਰ ਜਿੰਨੇ ਦੁੱਖ ਦਲਿੱਦਰ ਨੇ ਨਾ ਉਹ ਸਾਰੇ ਦੂਰ ਹੋ ਜਾਣਗੇ ਤੇ ਕਿਸੇ ਤਰ੍ਹਾਂ ਦੇ ਵੀ ਤੁਹਾਡੇ ਘਰ ਤੋਟ ਨਹੀਂ ਆਵੇਗੀ। ਜਿਨ੍ਹਾਂ ਨੂੰ ਐਵੇਂ ਲੱਗਦਾ ਹੈ ਵੀ ਹਾਂ ਸਾਡੇ ਬੱਚਿਆਂ ਦੇ ਅੱਗੇ ਵਾਧਾ ਨਹੀਂ ਹੋਣ ਦਿਆ, ਸਾਡੇ ਬੱਚੇ ਜਿਹੜੇ ਕਾਮਯਾਬ ਨਹੀਂ ਹੋਣ ਦੇ, ਅਸੀਂ ਜਿਹੜੇ ਕੰਮ ਨੂੰ ਹੱਥ ਪਾਉਂਦੇ ਹਾਂ ਉਹ 'ਚ ਕੋਈ ਨਾ ਕੋਈ ਘਾਟਾ ਹੋ ਜਾਂਦਾ ਹੈ, ਜਾਂ ਕੋਈ ਸਾਡਾ ਬੱਚਾ ਪੜ੍ਹਦਾ ਨਹੀਂ ਹੈਗਾ, ਤੁਸੀਂ ਜੋ ਵੀ ਚੀਜ਼ ਉਹਨੂੰ ਖਾਣ ਪੀਣ ਲਈ ਦੇਣੀ ਹੈ ਨਾ, ਉਸ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕਰਕੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਵੀ ਵਾਹਿਗੁਰੂ ਤੇਰਾ ਦਿੱਤਾ ਦੇਣ ਲੱਗੇ ਹਾਂ, ਹੁਣ ਇਸ ਤੇ ਜੋ ਤੁਸੀਂ ਆਪਣੀ ਮਿਹਰ ਕਰਿਓ, ਤੁਹਾਡਾ ਬੱਚਾ ਖਾਣ ਵੀ ਲੱਗ ਜਾਏਗਾ, ਤੁਹਾਡਾ ਬੱਚਾ ਪੜ੍ਹਾਈ ਵਿੱਚ ਵੀ ਤੇਜ਼ ਹੋਏਗਾ। ਜਦੋਂ ਪ੍ਰਸ਼ਾਦਾ ਬਣਾਓ ਮੂਲ ਮੰਤਰ ਦਾ ਜਾਪ ਕਰਨਾ ਆਰੰਭ ਕਰ ਦਿਓ। ਵੇਖਿਓ ਜਿਹੜਾ ਆਪਣਾ ਪਰਿਵਾਰ ਆ ਨਾ, ਇਹ 'ਚ ਬਰਕਤਾਂ ਵੀ ਆਉਣਗੀਆਂ, ਵਾਹਿਗੁਰੂ ਦੀ ਮਿਹਰ ਵੀ ਹੋਏਗੀ ਤੇ ਹਰ ਪਾਸੇ ਸੁੱਖ ਤੇ ਸ਼ਾਂਤੀ ਹੀ ਹੋਵੇਗੀ। ਫਿਰ ਆਓ ਰਲ ਮਿਲ ਕੇ ਮੂਲ ਮੰਤਰ ਦੇ ਲੜ ਲੱਗੀਏ।